ਗੈਰ ਸੰਵਿਧਾਨਕ ਇੱਕ ਬਹੁਤ ਵੱਡਾ ਹਮਲਾ ਸਾਡੇ ਦੇਸ਼ ਦੀ ਜਮਹੂਰੀਅਤ ਦੇ ਉੱਤੇ main opposition party Indian National Congress ਤੇ ਕੀਤਾ ਗਿਆ।
ਕਿ ਜੋ ਕੁਝ ਅੱਜ ਹੋ ਰਿਹਾ, ਅੰਮ੍ਰਿਤਪਾਲ ਨੂੰ ਲੈ ਲਓ, ਉਹ ਲੋਕ ਬੜੇ ਡਿਸਟਰਬ ਆ। ਇਹ ਪੀਸ ਲਵਿੰਗ ਲੋਕ ਨੇ, ਚਾਹੇ ਹਿੰਦੂ ਨੇ ਚਾਹੇ ਸਿੱਖ ਨੇ। ਸਿੱਖ ਕਦੋਂ ਚਾਹੁੰਦੇ ਕਿ ਵੀ ਇੱਥੇ ਅੱਤਵਾਦ ਆਵੇ?
ਸਾਡੇ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਉਹਨਾਂ ਦਾ ਹੱਥ ਠੋਕਾ ਬਣ ਕੇ ਅੱਜ ਪੰਜਾਬ ਦੇ ਵਿੱਚ ਫੌਜ ਵਰਗਾ ਮਾਹੌਲ ਕਰਤਾ। ਹਜ਼ਾਰ ਆਦਮੀ ਜਾ ਕੇ ਬੀਜੇਪੀ ਕੋਲੋਂ ਲੈ ਕੇ ਦਿੱਲੀੋਂ ਸਾਡੇ ਨੌਜਵਾਨਾਂ ਦੀਆਂ ਵੱਡੇ ਪੱਧਰ ਤੇ ਗ੍ਰਿਫਤਾਰੀਆਂ, ਬੱਚਿਆਂ ਦੀਆਂ ਗ੍ਰਿਫਤਾਰੀਆਂ, ਲੜਕੀਆਂ ਦੀਆਂ ਗ੍ਰਿਫਤਾਰੀਆਂ। ਹਰਸ਼ਰਨ ਕੌਰ ਅਕਾਲ ਟੈਲੀਵਿਜ਼ਨ ਦੇ ਘਰ ਦੇ ਵਿੱਚ ਪੁਲਿਸ ਜਾ ਰਹੀ ਆ।
ਇਹ ਮਿਲੀ ਭੁਗਤ ਦੇ ਨਾਲ ਇੱਕ ਡਰਾਮਾ ਹੋ ਰਿਹਾ। ਮੈਂ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਆ। ਅੰਮ੍ਰਿਤਪਾਲ ਨੂੰ ਪੈਦਾ ਹੀ ਕਿਉਂ ਹੋਣ ਦਿੱਤਾ?
ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ, ਯੂਆਪਾ ਵਰਗੇ ਕਾਲੇ ਕਾਨੂੰਨਾਂ 'ਚ ਚੱਕ ਚੱਕ ਕੇ ਇੱਥੋਂ ਅਸਾਮ, ਇਹਦਾ ਮਤਲਬ ਪੰਜਾਬ ਦੀ ਸਰਕਾਰ ਫੇਲ ਹੈ। ਤੁਸੀਂ ਭਗਵੰਤ ਮਾਨ ਦੀ ਦੇਖੋ ਕਰਤੂਤ, ਉੱਦਾਂ ਲੋਕਾਂ ਨੂੰ ਕਹਿੰਦਾ ਪੰਜਾਬੀ ਬੋਲੋ, ਪੰਜਾਬੀ ਵਿੱਚ ਬੋਰਡ ਲੱਗਣੇ ਚਾਹੀਦੇ ਨੇ, ਤੇ ਚਾਰ ਦਿਨ ਦੀ ਗੈਰ ਹਾਜ਼ਰੀ ਤੋਂ ਬਾਅਦ ਜਦੋਂ ਇਹ ਆਇਆ, ਪੰਜ ਦਿਨ ਚਾਰ ਦਿਨ ਇੰਟਰਨੈਟ ਬੰਦ ਰੱਖਿਆ, ਇਹਨੇ ਸਕ੍ਰਿਪਟਡ ਸਪੀਚ ਪੜ੍ਹੀ ਆ ਹਿੰਦੀ ਦੇ ਵਿੱਚ। ਇਹਦੇ 'ਚ ਇੰਨੀ ਹਿੰਮਤ ਨਹੀਂ ਸੀ ਦਿੱਲੀ ਦੇ ਆਪਣੇ ਆਕਾਵਾਂ ਨੂੰ ਕਹਿਣ ਲਈ ਕਿ ਮੈਂ ਆਪਣੀ ਗੱਲ ਪੰਜਾਬੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਰੱਖਾਂ। ਦੇਖੋ, ਅੱਜ ਦੇ ਦੇਸ਼ ਪੱਧਰ ਦੇ ਧਰਨੇ ਆ ਕਾਂਗਰਸ ਵੱਲੋਂ ਇਸੇ ਗੱਲ ਦਾ ਨਿਖੇਧੀ ਕਰਨ ਲਈ ਕਿ ਜਿਹੜਾ ਇੱਕ ਗੈਰ ਸੰਵਿਧਾਨਕ ਇੱਕ ਬਹੁਤ ਵੱਡਾ ਹਮਲਾ ਸਾਡੇ ਦੇਸ਼ ਦੀ ਜਮਹੂਰੀਅਤ ਦੇ ਉੱਤੇ main opposition party Indian National Congress ਤੇ ਕੀਤਾ ਗਿਆ, ਔਰ ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਨੂੰ ਲਾਈਟਨਿੰਗ ਸਪੀਡ ਤੇ ਪਹਿਲਾਂ ਸਜ਼ਾ ਦਵਾਈ ਗਈ ਹੈ, ਮੈਨੂਪਲੇਟ ਕੀਤੀ ਗਈ ਹੈ, ਸਕ੍ਰਿਪਟਡ ਸਜ਼ਾ, ਔਰ ਫਿਰ ਅੜਤਾਲੀ ਘੰਟਿਆਂ 'ਚ ਉਹਨਾਂ ਦੀ ਮੈਂਬਰਸ਼ਿਪ ਖੋਹ ਲਈ, ਸਿਰਫ ਇਸ ਕਰਕੇ ਕਿਉਂਕਿ ਰਾਹੁਲ ਗਾਂਧੀ ਨੇ ਬੀਜੇਪੀ ਨੂੰ ਤੇ ਮੋਦੀ ਸਾਹਿਬ ਨੂੰ ਅਡਾਨੀ ਕਨੈਕਸ਼ਨਸ ਤੇ ਸਵਾਲ ਕੀਤਾ ਸੀਗਾ ਕਿ ਅਡਾਨੀ ਕੌਣ ਹੈ, ਤੁਹਾਡੀ ਅਡਾਨੀ ਦੇ ਨਾਲ ਇੰਨੀ ਨੇੜਤਾ ਕਿਉਂ ਹੈ, ਅਡਾਨੀ ਨੂੰ ਐਲ ਆਈ ਸੀ ਵਰਗੀਆਂ ਪਬਲਿਕ ਸੈਕਟਰ ਯੂਨਿਟਸ ਢਾਈ ਢਾਈ ਲੱਖ ਰੁਪਇਆ ਉਹਦੀ ਉਹਦੇ ਸ਼ੇਅਰਸ ਕਿਉਂ ਖਰੀਦ ਰਹੀਆਂ ਨੇ, ਉਹਦੇ 'ਚ ਕਿਉਂ ਪੈਸਾ ਪੰਪ ਇਨ ਕਰ ਰਹੀਆਂ। ਜਦੋਂ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਕੋਈ ਨਹੀਂ ਸੀਗਾ, ਇੱਕ ਤਾਂ ਰਾਹੁਲ ਗਾਂਧੀ ਦੀ ਸਪੀਚ ਉਹਨਾਂ ਨੇ ਐਕਸਪੰਜ ਕਰਤੀ ਪਾਰਲੀਮੈਂਟ 'ਚੋਂ, ਔਰ ਫਿਰ ਉਹਦੇ ਉੱਤੇ ਜਿਹੜਾ ਬਦਲਾਖੋਰੀ ਦੀ ਕਾਰਵਾਈ ਸ਼ੁਰੂ ਕੀਤੀ, ਜਿਹੜਾ ਡੈਫੇਮੇਸ਼ਨ ਦਾ ਕੇਸ, ਜਿਹੜਾ ਸਪੀਚ ਕਰਦੇ ਨੇ ਉਹ ਕੋਲਾਰ ਕਰਨਾਟਕਾ ਦੇ ਵਿੱਚ ਤੇ ਅਦਾਲਤ ਲੈਂਦੀ ਆ ਕੋਗਨੀਜੈਂਸ ਸੂਰਤ ਗੁਜਰਾਤ ਦੇ ਵਿੱਚ, ਔਰ ਜਿਸ ਢੰਗ ਦੇ ਨਾਲ ਉਹਦੀਆਂ ਇੱਕ ਮਹੀਨੇ ਦੇ ਵਿੱਚ ਟ੍ਰਾਇਲ ਨੂੰ ਕਨਕਲੂਡ ਕਰਕੇ ਮੈਕਸਿਮਮ ਸੈਂਟੈਂਸ ਚਾਰ ਸੌ ਨੜਿਨਵੇਂ ਪੰਜ ਸੌ ਡੈਫਾਮੇਸ਼ਨ ਆਈਪੀਸੀ ਦੇ ਵਿੱਚ ਓਨਲੀ ਟੂ ਇਅਰਸ ਸੈਂਟੈਂਸ, ਸਭ ਤੋਂ ਜ਼ਿਆਦਾ ਕਠੋਰ ਸੈਂਟੈਂਸ ਦੇ ਕੇ, ਸੈਂਟੈਂਸ ਇਸ ਲਈ ਦੋ ਸਾਲ ਕਿਉਂਕਿ ਦੋ ਸਾਲ ਤੋਂ ਬਾਅਦ ਉਹਨਾਂ ਦੀ ਮੈਂਬਰਸ਼ਿਪ ਖੋਈ ਜਾ ਸਕਦੀ ਸੀ, ਅਗਰ ਡੇਢ ਸਾਲ ਹੁੰਦੀ ਤਾਂ ਮੈਂਬਰਸ਼ਿਪ ਨਹੀਂ ਸੀ ਖੋਈ ਜਾ ਸਕਦੀ। ਸਪਸ਼ਟ ਹੋ ਗਿਆ ਕਿ ਅੱਜ ਦੇਸ਼ ਦੇ ਵਿੱਚ ਬੀਜੇਪੀ ਨਾ ਸਿਰਫ ਈਡੀ, ਸੀਬੀਆਈ ਔਰ ਇਨਕਮ ਟੈਕਸ ਦੀਆਂ ਏਜੰਸੀਆਂ ਨੂੰ ਭਰ ਕੇ ਹੁਣ ਉਹ ਸਾਰੀਆਂ ਹੱਦਾਂ ਬੰਨੇ ਟੱਪ ਕੇ ਦੇਸ਼ ਦੀਆਂ ਅਹਿਮ ਸੰਸਥਾ ਸੰਸਥਾਵਾਂ ਨੂੰ ਵੀ ਤੇ ਵੀ ਕਾਬਜ਼ ਹੋਣ ਜਾ ਰਹੀ। ਔਰ ਸਾਡੇ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਉਹਨਾਂ ਦਾ ਹੱਥ ਠੋਕਾ ਬਣ ਕੇ ਅੱਜ ਪੰਜਾਬ ਦੇ ਵਿੱਚ ਫੌਜ ਵਰਗਾ ਮਾਹੌਲ ਕਰਤਾ। ਵੀਹ ਹਜ਼ਾਰ ਆਦਮੀ ਜਾ ਕੇ ਬੀਜੇਪੀ ਕੋਲੋਂ ਲੈ ਕੇ ਦਿੱਲੀਓਂ ਸਾਡੇ ਨੌਜਵਾਨਾਂ ਦੀਆਂ ਵੱਡੇ ਪੱਧਰ ਤੇ ਗ੍ਰਿਫਤਾਰੀਆਂ, ਬੱਚਿਆਂ ਦੀਆਂ ਗ੍ਰਿਫਤਾਰੀਆਂ, ਲੜਕੀਆਂ ਦੀਆਂ ਗ੍ਰਿਫਤਾਰੀਆਂ। ਹਰਸ਼ਰਨ ਕੌਰ ਅਕਾਲ ਟੈਲੀਵਿਜ਼ਨ ਦੇ ਘਰ ਦੇ ਵਿੱਚ ਪੁਲਿਸ ਜਾ ਰਹੀ ਆ। ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ, ਯੂਆਪਾ ਵਰਗੇ ਕਾਲੇ ਕਾਨੂੰਨਾਂ 'ਚ ਚੱਕ ਚੱਕ ਕੇ ਇੱਥੋਂ ਅਸਾਮ। ਇਹਦਾ ਮਤਲਬ ਪੰਜਾਬ ਦੀ ਸਰਕਾਰ ਫੇਲ ਹੈ। ਇਹਦਾ ਮਤਲਬ ਤੁਸੀਂ ਪੰਜਾਬ ਸਰਕਾਰ ਦਾ ਸਾਰਾ ਹੋਮ ਡਿਪਾਰਟਮੈਂਟ ਦਿੱਲੀ ਦੇ ਹਵਾਲੇ ਕਰਤਾ ਵਾ ਔਰ ਅੱਜ ਸਾਰਾ ਦਿੱਲੀਓਂ ਚੱਲ ਰਿਹਾ। ਤੁਸੀਂ ਭਗਵੰਤ ਮਾਨ ਦੀ ਦੇਖੋ ਕਰਤੂਤ, ਉੱਦਾਂ ਲੋਕਾਂ ਨੂੰ ਕਹਿੰਦਾ ਪੰਜਾਬੀ ਬੋਲੋ, ਪੰਜਾਬੀ ਵਿੱਚ ਬੋਰਡ ਲੱਗਣੇ ਚਾਹੀਦੇ ਨੇ, ਤੇ ਚਾਰ ਦਿਨ ਦੀ ਗੈਰ ਹਾਜ਼ਰੀ ਤੋਂ ਬਾਅਦ ਜਦੋਂ ਇਹ ਆਇਆ, ਪੰਜ ਦਿਨ ਚਾਰ ਦਿਨ ਇੰਟਰਨੈਟ ਬੰਦ ਰੱਖਿਆ, ਇਹਨੇ ਸਕ੍ਰਿਪਟਡ ਸਪੀਚ ਪੜ੍ਹੀ ਆ ਹਿੰਦੀ ਦੇ ਵਿੱਚ, ਸਾਹਮਣੇ ਆ ਰਿਹਾ ਸੀ ਟੈਲੀਪ੍ਰੋਮਪਟਰ ਦੇ ਉੱਤੇ। ਇਹਦੇ 'ਚ ਇੰਨੀ ਹਿੰਮਤ ਨਹੀਂ ਸੀ ਦਿੱਲੀ ਦੇ ਆਪਣੇ ਆਕਾਵਾਂ ਨੂੰ ਕਹਿਣ ਲਈ ਕਿ ਮੈਂ ਆਪਣੀ ਗੱਲ ਪੰਜਾਬੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਰੱਖਾਂ, ਕਿਉਂਕਿ ਸਾਰੇ ਦੇਸ਼ ਵਿੱਚ ਬੀਜੇਪੀ ਪੰਜਾਬ ਦਾ ਹੇਟ ਪ੍ਰੋਪੇਗੈਂਡਾ ਇਸਤੇਮਾਲ ਕਰਕੇ ਅੱਜ ਸਾਰੇ ਬਾਕੀ ਦੇਸ਼ ਵਿੱਚ ਇੱਕ anti Sikh, anti Punjab sentiment create ਕਰਕੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿੱਤਣ ਦੇ ਮਕਸਦ ਦੇ ਨਾਲ ਇਹ ਜਿਹੜਾ ਕੂੜ ਪ੍ਰਚਾਰ ਕਰਦੀ ਆ, ਉਹਦੇ 'ਚ ਮੈਂ ਭਗਵੰਤ ਮਾਨ ਦੇ ਜਿਹੜੀ ਉਹ ਭਾਈਵਾਲਤਾ ਇਹਨੇ ਕੀਤੀ ਆ, ਕੇਜਰੀਵਾਲ ਨੇ ਉਹਨਾਂ ਦੇ ਨਾਲ ਰਲ ਕੇ ਜਿਹੜਾ ਆਪਰੇਸ਼ਨ ਐਡਮਿਟ ਕੀਤਾ ਕਿ ਅਸੀਂ ਬੀਜੇਪੀ ਨਾਲ ਕੀਤਾ, ਇਹਨਾਂ ਦੀ ਵੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਇੱਕ ਵਾਰ ਫਿਰ ਮੰਗ ਕਰਦਾ ਵਾਂ ਕਿ ਰਾਹੁਲ ਗਾਂਧੀ ਦੀ ਜਿਹੜੀ ਸਦੱਸਤਾ ਹੈ ਉਸ ਨੂੰ ਤੁਰੰਤ ਰਿਸਟੋਰ ਕੀਤਾ ਜਾਵੇ ਔਰ ਇਸ ਦੇਸ਼ ਵਿੱਚ ਦੁਰਉਪਯੋਗ ਏਜੰਸੀਆਂ ਦਾ ਤੇ ਇੰਸਟੀਟਿਊਸ਼ਨਸ ਦਾ ਉਹ ਬੰਦ ਕੀਤਾ ਜਾਵੇ।
ਖਹਿਰਾ ਸਾਹਿਬ, ਇੱਕ ਸਵਾਲ ਆ, ਜਿਸ ਤਰ੍ਹਾਂ ਕਿ ਤੁਸੀਂ ਪੰਜਾਬ ਦੇ ਹਾਲਾਤਾਂ ਤੇ ਬੋਲੇ ਆ, ਪਰ ਤੁਹਾਡਾ ਜਿਹੜਾ ਸੂਬਾ ਪ੍ਰਧਾਨ ਆ, ਤੁਹਾਡਾ ਐਮਪੀ ਰਵਨੀਤ ਬਿੱਟੂ ਆ, ਉਹਨਾਂ ਦੇ ਬਿਆਨ ਬਿਲਕੁਲ ਤੁਹਾਡੇ ਤੋਂ ਵੱਖ ਆ।
ਅੰਮ੍ਰਿਤਪਾਲ ਨੂੰ
ਤੁਹਾਡੇ ਬਿ- ਇੱਕ ਮੇਰਾ ਸਵਾਲ ਪੂਰਾ, ਤੁਹਾਡੇ ਬਿਆਨਾਂ ਨੂੰ ਪਾਰਟੀ ਦੇ ਬਿਆਨ ਮੰਨੀਏ ਜਾਂ ਉਹਨਾਂ ਦੇ ਬਿਆਨਾਂ ਨੂੰ?
ਦੇਖੋ ਮੈਂ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਹਰ ਆਦਮੀ ਨੂੰ, ਵਿਅਕਤੀ ਨੂੰ ਆਪਣੀ ਰਾਏ ਰੱਖਣ ਦਾ ਅਧਿਕਾਰ ਹੈ। ਉਹਨਾਂ ਨੇ ਆਪਣੀ ਰਾਏ ਰੱਖੀ ਹੈ ਇਸ ਮੁੱਦੇ ਦੇ ਉੱਤੇ ਪੰਜਾਬ ਤੇ, ਮੈਂ ਆਪਣੀ ਰਾਏ ਰੱਖੀ ਆ। ਇਹ ਤੁਸੀਂ ਜਿਹੜੀ ਅਗਰ ਪਾਰਟੀ ਦੀ ਪੁੱਛਦੇ ਹੋ ਰਾਏ, ਇਹ ਤੁਸੀਂ ਆਪ ਜੱਜ ਕਰਨਾ ਵਾ। ਮੈਂ ਤਿੰਨ ਕਰੋੜ ਪੰਜਾਬੀਆਂ ਦੇ ਜਜ਼ਬਾਤਾਂ ਦੇ ਅਨੁਕੂਲ ਆਪਣੀ ਰਾਏ ਰੱਖ ਰਿਹਾ। ਮੈਂ ਫਿਰ ਕਹਿ ਰਿਹਾ ਵਾਂ ਕਿ ਤੁਹਾਡੇ ਕੋਲ ਸੰਵਿਧਾਨ ਹੈ, ਤੁਹਾਡੇ ਕੋਲ ਕਾਨੂੰਨ ਹੈ, ਜਿਸ ਨੇ ਜਿੰਨਾ ਅਪਰਾਧ ਕੀਤਾ ਉਸ ਨੂੰ ਸਜ਼ਾ ਦਿਓ, ਪੰਜਾਬ ਦੀਆਂ ਜੇਲ੍ਹਾਂ ਵਿੱਚ ਰੱਖੋ, ਤੁਸੀਂ ਦੂਸਰੇ ਸੂਬਿਆਂ ਦੀ ਜੇਲ੍ਹਾਂ 'ਚ ਨਹੀਂ ਜਾ ਸਕਦੇ। ਸੈਕੰਡਲੀ, ਬਿਸ਼ਨੋਈ ਦੇ ਖਿਲਾਫ ਕੀ ਐਕਸ਼ਨ ਲਿਆ ਤੁਸੀਂ? ਲਾਰੈਂਸ ਬਿਸ਼ਨੋਈ ਨੇ ਜੇਲ੍ਹ 'ਚੋਂ ਬੈਠੇ ਜਿਸ ਬੰਦੇ ਦੇ ਉੱਤੇ ਯੂਆਪਾ ਲੱਗਿਆ, ਜਿਸ ਨੂੰ ਕਹਿੰਦੇ ਨੇ ਕਿ ਸਭ ਤੋਂ ਵੱਡਾ ਕ੍ਰਿਮੀਨਲ ਸਿੰਡੀਕੇਟ ਦਾ ਬਾਦਸ਼ਾਹ ਹੈ, ਜਿਹਦੇ ਤੇ ਅੱਠ ਦਸ ਕਤਲ ਦੇ ਕੇਸ ਨੇ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਉਹ ਜੇਲ੍ਹਾਂ 'ਚੋਂ ਬੈਠਾ ਇੰਟਰਵਿਊਜ਼ ਦੇ ਰਿਹਾ ਵਾ ਤੇ ਸਾਡੇ ਨੌਜਵਾਨਾਂ ਨੂੰ ਧੜਾ ਧੜ ਚੱਕ ਚੱਕ ਕੇ ਔਰ ਗ੍ਰਿਫਤਾਰ ਕੀਤਾ ਜਾ ਰਿਹਾ। ਮੀਡੀਆ ਨੂੰ ਸਪੇਅਰ ਨਹੀਂ ਕੀਤਾ, ਚੈਨਲ ਬੰਦ ਕਰ ਦਿੱਤੇ ਨੇ, ਟਵਿੱਟਰ ਹੈਂਡਲਸ ਬੰਦ ਕਰ ਦਿੱਤੇ। ਇਹਦੇ ਨਾਲੋਂ ਜ਼ਿਆਦਾ ਅਲ ਐਨਾਨੀ ਐਮਰਜੈਂਸੀ ਮੈਂ ਸਮਝਦਾ ਹੋ ਨਹੀਂ ਸਕਦੀ, ਜਿਹਦੇ ਲਈ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ।
ਖਹਿਰਾ ਸਾਹਿਬ, ਲਾਸਟ ਕੁਐਸਚਨ ਹੈ, ਅੰਮ੍ਰਿਤਪਾਲ ਨੂੰ ਅੱਠ ਦਿਨ ਹੋ ਗਏ ਆ ਲੱਭਦੇ ਨੂੰ, ਸੀਸੀਟੀਵੀ ਫੁਟੇਜ ਕਦੀ ਕਿਤੇ ਦਿੱਲੀ ਜਾ ਰਿਹਾ, ਕਦੀ ਕਿਤੇ ਜਾ ਰਿਹਾ, ਕੀ
ਸ਼ੈਰੀ ਕਲਸੀ ਨੇ ਕਿਹਾ,
Total failure of Punjab Police, total ਅੱਸੀ ਹਜ਼ਾਰ ਆਦਮੀ ਦੇ ਨੱਕ ਦੇ ਥੱਲੋਂ ਅਗਰ ਕਹਿੰਦੇ ਇੱਕ ਬੰਦਾ ਨਿਕਲ ਗਿਆ ਤੇ ਭਗਵੰਤ ਮਾਨ ਨੂੰ ਪਹਿਲਾਂ ਤਾਂ ਬਤੌਰ ਹੋਮ ਮਿਨਿਸਟਰ ਅਸਤੀਫਾ ਦੇ ਦੇਣਾ ਚਾਹੀਦਾ।
ਕਹਿਣਾ ਚਾਹੋਗੇ?
ਸ਼ੈਰੀ ਕਲਸੀ ਕਹਿੰਦਾ ਕਿ ਤੁਹਾਡੇ ਤੇ ਮਾਨਹਾਨੀ ਦਾ ਕੇਸ ਕਰਾਂਗੇ।
ਧੰਨਵਾਦ। ਉਹ ਯਾਰ, ਉਹਦੇ 'ਚ ਜੇ ਜਾਨ ਹੈਗੀ ਨਾ, ਉਹ ਮਾਣ ਹਾਨੀ ਛੱਡ ਕੇ ਜਿਹੜੀ ਮਰਜ਼ੀ ਹਾਨੀ ਕਰੇ। ਚੋਰ ਵੀ ਕਦੀ ਮਾਣ ਹਾਨੀ ਕਰਦਾ ਹੁੰਦਾ? ਚੋਰ ਜਿਹੜਾ ਆਦਮੀ ਮੈਂ ਉੱਥੇ ਸਾਬਤ ਕਰਤਾ, ਅਖੇ ਜੀ ਮੈਂ ਬਾਰ੍ਹਵੀਂ ਪਾਸ ਆ, ਤੇ ਫਿਰ ਬਾਰ੍ਹਵੀਂ ਪਾਸ ਸੀਗਾ ਤੇ ਫਿਰ ਤੁਸੀਂ ਬਾਰ੍ਹਵੀਂ ਦਾ ਇਸ ਵੇਲੇ ਇਸ ਰਜਿਸਟ੍ਰੇਸ਼ਨ ਫਾਰਮ ਭਰ ਕੇ ਤੇ ਰੋਲ ਨੰਬਰ ਕਿਉਂ ਲਿਆ ਵਾ? ਤੁਸੀਂ ਕਹਿੰਦੇ ਜੇ ਬਾਰ੍ਹਵੀਂ ਆ ਤੇ ਫਿਰ ਤੁਸੀਂ ਦਸਵੀਂ ਦਾ ਇਲੈਕਸ਼ਨ ਐਫੀਡੇਵਿਟ ਵਿੱਚ ਦਸਵੀਂ ਦਾ ਦਸਵੀਂ ਕਿਉਂ ਦੱਸੀ ਆ ਕਿ ਇਕੱਲੀ ਦਸਵੀਂ ਕੀਤੀ ਹੈ? ਤੀਸਰਾ, ਚੌ ਅਠਤਾਲੀ ਘੰਟੇ ਹੋ ਗਏ ਨੇ, ਜਿਹੜਾ ਬੰਦਾ ਮੈਂ ਫੜਿਆ ਗਲੇ ਤੋਂ, ਜਿਹੜਾ ਹਰਪ੍ਰੀਤ ਮਾਨ, ਜਿਹੜਾ ਸਰਕਾਰੀ ਟੀਚਰ ਆ ਜੈਤੋ ਸੱਜਾ ਸਰਜਾ ਪਿੰਡ, ਜਿਹੜਾ ਇਹਦੇ ਦਫ਼ਤਰ 'ਚ ਹੀ ਰਹਿੰਦਾ ਵਾ, ਉਹ ਇਹਦਾ ਪ੍ਰੋਕਸੀ ਸੀਗਾ, ਉਹ ਅੰਦਰ ਪੇਪਰ ਦੇ ਰਿਹਾ ਸੀਗਾ, ਲੇਕਿਨ ਉਸ ਨੂੰ ਗਵਰਨਮੈਂਟ ਇਹਨਾਂ ਦੀ ਆ, ਹਰਜੋਤ ਬੈਂਸ ਇਹਨਾਂ ਦਾ। ਇਹ ਸਭ ਕੁਝ ਸਿਰਫ ਮੈਂ ਤਾਂ ਕੀਤਾ, ਜਿਹੜਾ ਇਹ ਰੋਜ਼ ਕਹਿੰਦੇ ਸੀ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ, ਉਹਦਾ ਭੋਗ ਪਾ ਕੇ ਦਿਖਾਇਆ ਇਹਨਾਂ ਨੂੰ।
ਜੋ ਮੈਂ ਸਮਝਦਾ ਰਾਹੁਲ ਗਾਂਧੀ ਜੀ ਦੀ ਯਾਤਰਾ, ਉਸ ਯਾਤਰਾ ਦੇ ਵਿੱਚ ਸਾਡੇ ਸੀਨੀਅਰ ਲੀਡਰ ਦਾ ਚਲੇ ਜਾਣਾ ਇਸ ਦੁਨੀਆ ਨੂੰ ਛੱਡ ਕੇ, ਔਰ ਯਾਤਰਾ ਦੇ ਦੌਰਾਨ ਇਹ ਇਹ ਰੱਬ ਦੀ ਮਰਜ਼ੀ ਆ। ਹੁਣ ਇਲੈਕਸ਼ਨ ਆਇਆ ਤੇ ਲੋਕ ਉਸ ਲੀਡਰ ਨੂੰ ਚਾਹੁੰਦੇ ਸੀਗੇ, ਹੁਣ ਉਹਨਾਂ ਦੀ ਧਰਮ ਪਤਨੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਤੇ ਉਹ ਇਲੈਕਸ਼ਨ ਲੜਨਗੇ ਤੇ ਸਾਰੀ ਸਮੁੱਚੀ ਕਾਂਗਰਸ ਨੇ ਰਲ ਕੇ ਜ਼ੋਰ ਲਾਉਣਾ ਤੇ ਸਮੀਕਰਨ ਕਾਂਗਰਸ ਦੇ ਫੇਵਰ 'ਚ ਆ, ਕਿਉਂਕਿ ਕਾਂਗਰਸ ਨੇ ਜੋ ਕੀਤਾ ਕਿਸੇ ਪਾਰਟੀ ਨੇ ਅੱਜ ਤੱਕ ਕੀਤਾ ਨਹੀਂ। ਔਰ ਰਹੀ ਗੱਲ ਬੀਜੇਪੀ ਦੀ, ਜਿੱਥੇ ਆਪਾਂ ਰੋਸ ਕਰ ਰਹੇ ਹਾਂ ਇਸ ਗੱਲ ਦਾ ਕਿ ਭਾਈ ਡੈਮੋਕ੍ਰੇਸੀ ਦਾ ਘਾਣ ਕੀਤਾ, ਤੇ ਉੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਕਿ ਜੋ ਕੁਝ ਅੱਜ ਹੋ ਰਿਹਾ, ਅੰਮ੍ਰਿਤਪਾਲ ਨੂੰ ਲੈ ਲਓ, ਉਹ ਲੋਕ ਬੜੇ ਡਿਸਟਰਬ ਆ। ਇਹ ਪੀਸ ਲਵਿੰਗ ਲੋਕ ਨੇ, ਚਾਹੇ ਹਿੰਦੂ ਨੇ ਚਾਹੇ ਸਿੱਖ ਨੇ। ਸਿੱਖ ਕਦੋਂ ਚਾਹੁੰਦੇ ਕਿ ਵੀ ਇੱਥੇ ਅੱਤਵਾਦ ਆਵੇ, ਉਹਨਾਂ ਦੇ ਪੁੱਤ ਮਰਨ, ਸਾਡੇ ਕਾਰੋਬਾਰ ਖਤਮ ਹੋਣ, ਬਿਜ਼ਨਸ ਖਰਾਬ ਹੋਣ? ਕੋਈ ਨਹੀਂ ਚਾਹੁੰਦਾ। ਸੋ ਇਹ ਮਿਲੀ ਭੁਗਤ ਦੇ ਨਾਲ ਇੱਕ ਡਰਾਮਾ ਹੋ ਰਿਹਾ ਤੇ ਮੈਂ ਮੈਂ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਆ। ਅੰਮ੍ਰਿਤਪਾਲ ਨੂੰ ਪੈਦਾ ਹੀ ਕਿਉਂ ਹੋਣ ਦਿੱਤਾ? ਕੌਣ ਜ਼ਿੰਮੇਵਾਰ ਆ ਬਈ? ਜਾਂ ਤਾਂ ਸੈਂਟਰ ਜ਼ਿੰਮੇਵਾਰ ਹੈ ਜਾਂ ਸਟੇਟ ਦੀ ਸਰਕਾਰ ਜ਼ਿੰਮੇਵਾਰ ਆ। ਸਾਡੇ ਵੇਲੇ ਅਸੀਂ ਕਿਸੇ ਗੈਂਗਸਟਰ ਨੂੰ, ਕਿਸੇ ਆਤੰਕਵਾਦੀ ਨੂੰ ਸਿਰ ਚੱਕਣ ਦਿੱਤਾ ਹੋਵੇ? ਕਾਂਗਰਸ ਜਦੋਂ ਜਦੋਂ ਪੰਜਾਬ 'ਚ ਰਾਜ ਆਉਂਦਾ ਕਾਂਗਰਸ ਦਾ, ਤੇ ਨਾ ਇੱਥੇ ਅੱਤਵਾਦ ਨਾਂ ਦੀ ਕੋਈ ਚੀਜ਼ ਨਹੀਂ। ਪੀਸ ਅਸੀਂ ਹਮੇਸ਼ਾ ਲੈ ਕੇ ਆਈਦਾ, ਸਖਤੀ ਜਿੰਨੀ ਮਰਜ਼ੀ ਕਰਨੀ ਪਏ।
ਪਰ ਰਾਣਾ ਜੀ, ਕਾਂਗਰਸ ਦਾ ਸਟੈਂਡ ਨਹੀਂ ਉਹ ਸਪਸ਼ਟ ਹੋ ਰਿਹਾ। ਸੁਖਪਾਲ ਖਹਿਰਾ ਕੁਛ ਕਹਿ ਰਹੇ, ਰਵਨੀਤ ਬਿੱਟੂ ਕੁਛ ਕਹਿ ਰਹੇ ਆ, ਤੁਹਾਡੇ ਪ੍ਰਧਾਨ ਸਾਹਿਬ ਤੁਹਾਡੇ ਕੁਛ ਕਹਿ ਰਹੇ ਆ।
ਗੱਲ ਆ ਜੋ ਪ੍ਰਧਾਨ ਕਹੇ, ਚਾਹੇ ਮੁਲਕ ਦਾ ਪ੍ਰਧਾਨ ਕਾਂਗਰਸ ਦਾ, ਚਾਹੇ ਸੂਬੇ ਦਾ ਪ੍ਰਧਾਨ, ਉਹਦੀ ਗੱਲ ਸੁਣਨੀ ਚਾਹੀਦੀ ਹੈ। ਉਹ ਸਾਡਾ ਸਟੈਂਡ ਹੈ।
ਰਾਣਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਰੱਖਿਆ ਮੰਤਰੀ ਇੱਥੇ ਪਹੁੰਚੇ ਆ ਅ, ਤੇ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਬਣੇ ਹੋਏ ਆ, ਉਹ ਉਹਦੀ ਸਥਿਤੀ ਦੀ ਜਾਇਜ਼ਾ ਲੈਣ ਤਾਂ ਨਹੀਂ ਪਹੁੰਚੇ ਕਿਤੇ?
ਦੇਖੋ ਜੀ, ਬੀਜੇਪੀ ਕੋਲ ਇੱਕ ਬੜਾ ਵਧੀਆ ਮੁੱਦਾ, ਪਿਛਲੀ ਵਾਰ ਪੁਲਵਾਮਾ ਸੀ, ਇਸ ਵਾਰ ਆ ਜਿਹੜਾ ਆਪਣਾ ਅੰਮ੍ਰਿਤਪਾਲ।
ਇਹ ਚੌਵੀ ਦੀ ਤਿਆਰੀ ਤਾਂ ਨਹੀਂ ਕਿਤੇ?
ਹਾਂਜੀ, ਚੌਵੀ ਦੀ ਤਿਆਰੀ ਆ, ਸਕ੍ਰਿਪਟ ਲਿਖਿਆ ਆ, ਐਕਟਰ ਉਸ ਹਿਸਾਬ ਨਾਲ ਐਕਟਿੰਗ ਹੋ ਰਹੀ ਆ। ਯਾਰ ਅੱਸੀ ਹਜ਼ਾਰ ਬੰਦਾ ਇੱਕ ਬੰਦੇ ਨੂੰ ਨਾ ਫੜ ਪਾਵੇ, ਇਹ ਸਾਡੀ ਪੈੜ ਨੱਪੀ ਜਾ ਰਹੇ ਆ ਕਿ ਅੱਜ ਜੀ ਉਹ ਇਸ ਪੁਲ ਥਾਣੀ ਨਿਕਲ ਗਿਆ, ਉਹ ਜੀ ਜਾ ਕੇ ਫਲਾਣੇ ਦੀ ਔਰਤ ਦੇ ਕੋਲ ਕਰ ਰਿਹਾ, ਹਾਂਜੀ, ਉੱਥੋਂ ਜੀ ਸਕੂਟਰੀ ਲੈ ਲਈ, ਉੱਥੋਂ ਜੀ ਇਹਨੇ ਉਹ ਜਿਹੜਾ ਉਹ ਹੱਥ ਆਟੋ ਆਟੋ ਬਣਾਇਆ ਜਿਹੜਾ ਮੈਂ ਮੈਨ ਬਣਾਇਆ ਕਿਸੇ ਕੰਮ ਬੰਦੇ ਦਾ ਜੁਗਾੜੂ, ਉਹ ਤੇ ਬਹਿ ਗਿਆ, ਉਹ ਜੀਨ 'ਚ ਜੀ ਫੋਟੋ ਆ ਗਈ ਜੀ, ਐਨਕਾਂ ਲਾਈਆਂ। ਯਾਰ ਉਹ ਇਹ ਬੰਦਾ ਨਹੀਂ ਫੜਿਆ ਜਾਂਦਾ, ਇਹ ਇਹਨਾਂ ਦੀ ਮਰਜ਼ੀ ਨਹੀਂ ਹੋ ਰਿਹਾ ਜੋ ਕੁਝ ਹੋ ਰਿਹਾ। ਕਿ ਰਾਹੁਲ ਗਾਂਧੀ ਜੀ ਨੂੰ ਜੋ ਬਰਖਾਸਤ ਕੀਤਾ ਗਿਆ, ਇਹ ਡੈਮੋਕ੍ਰੇਸੀ ਦਾ ਕਾਣ ਆ। ਇਸੇ ਲਈ ਅਸੀਂ ਉੱਪਰੋਂ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਸਾਡੇ ਡੀਸੀਸੀ ਦੇ ਪ੍ਰਧਾਨ ਧਾਰੀਵਾਲ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਡਿਸਟ੍ਰਿਕਟ ਲੈਵਲ ਦਾ ਧਰਨਾ ਇੱਥੇ ਲਾਇਆ। ਔਰ ਇਹ ਰੋਸ ਹੈ, ਸਾਡਾ ਗਿਲਾ ਆ ਕਿ ਕਨਸਟੀਟਿਊਸ਼ਨ ਐ ਨਹੀਂ ਕਹਿੰਦਾ, ਠੀਕ ਹੈ ਕੋਰਟ ਦਾ ਫੈਸਲਾ ਆਪਣੀ ਜਗ੍ਹਾ, ਉਹ ਉਹ ਵੀ ਕਿਵੇਂ ਕਿਵੇਂ ਹੋਇਆ ਕਰ ਸਾਰਾ ਕੁਝ ਬੁਲਾਰਿਆਂ ਨੇ ਬੋਲਿਆ, ਤੇ ਇੱਕ ਇੰਨੀ ਜਲਦੀਬਾਜ਼ੀ ਚ ਹੋ ਰਿਹਾ ਕਿ ਮੈਂ ਕਹਿੰਦਾ ਕਿ ਵੀ ਪਹਿਲਾਂ ਵੀ ਇਹੋ ਜਿਹੇ ਕੰਮ ਹੁੰਦੇ ਆ, ਲੇਕਿਨ ਓਵਰਨਾਈਟ ਨਹੀਂ ਕਿ ਅਗਲੇ ਦਿਨ ਹੀ ਪਾਰਲੀਮੈਂਟ ਦੇ ਵਿੱਚ ਕਹਿ ਦਈਏ ਵੀ ਹੁਣ ਤੇ ਤੇਰੀ ਸਦੱਸਤਾ ਵੀ ਰੱਦ। ਬਈ ਕੋਰਟ ਨੇ ਤੀਹ ਦਿਨ ਦਿੱਤੇ, ਤੀਹ ਦਿਨ ਦਾ ਇੰਤਜ਼ਾਰ ਕਰੋ, ਔਰ ਜੇ ਉਹਨੂੰ ਉਹ ਉਹਨੂੰ ਰਿਲੀਫ ਨਹੀਂ ਦਿੰਦੀ ਕੋਰਟ ਤੇ ਇਹੀ ਕੰਮ ਆਪਾਂ ਤੀਹਾਂ ਦਿਨਾਂ ਬਾਅਦ ਕਰ ਸਕਦੇ ਸੀਗੇ। ਸੋ ਇਹ ਇੱਕ ਸਾਜ਼ਿਸ਼ ਆ, ਇੱਕ ਦਬਾਉਣ ਦਾ ਤਰੀਕਾ ਆ ਬੀਜੇਪੀ ਦਾ, ਜਿਹੜਾ ਠੀਕ ਨਹੀਂ, ਉਹਦਾ ਹੀ ਰੋਸ 'ਚ ਅਸੀਂ ਧਰਨਾ ਲਾਇਆ।
ਰਾਣਾ ਜੀ, ਕੁਦਰਤੀ ਕਰੋਪੀ ਕਾਰਨ ਬਹੁਤ ਖਰਾਬੀ ਹੋਈ ਆ ਫਸਲਾਂ ਦੀ। ਮੁੱਖ ਮੰਤਰੀ ਨੇ ਕਿਹਾ ਕਿ ਗਿਰਦਾਵਰੀ ਦੇ ਹੁਕਮ ਦਿੱਤੇ ਆ, ਦੂਜੇ ਪਾਸੇ ਟੋਲ ਪਲਾਜ਼ਿਆਂ ਦੇ ਵੀ ਰੇਟ ਵੱਧ ਗਏ ਆ।
ਗੱਲ ਆ ਕਿ ਮੁੱਖ ਮੰਤਰੀ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਬਣੇ ਸੀਗੇ, ਉਹਨਾਂ ਦਾ ਵੀਡੀਓ ਅੱਜ ਕੱਲ੍ਹ ਵਾਇਰਲ ਹੋ ਰਿਹਾ ਕਿ ਵੀਹ ਹਜ਼ਾਰ ਰੁਪਈਆ ਅਸੀਂ ਦਿੱਲੀ 'ਚ ਦੇ ਦਿੰਦੇ ਹਾਂ ਤੇ ਗੁਰਦਾਵਰੀ ਬਾਅਦ 'ਚ ਹੁੰਦੀ ਆ, ਤੇ ਇਸੇ ਤਰ੍ਹਾਂ ਅਸੀਂ ਪੰਜਾਬ 'ਚ ਕਰਾਂਗੇ। ਭਾਈ ਹੁਣ ਮੌਕਾ ਮਿਲਿਆ, ਆਪਣੀ ਗੱਲ ਨੂੰ ਪੁਗਾਓ, ਮੁੱਖ ਮੰਤਰੀ ਹੋ, ਤੁਹਾਡੇ ਮੂੰਹ 'ਚੋਂ ਕੱਢਿਆ ਸ਼ਬਦ ਉਹ ਕਾਨੂੰਨ ਬਣ ਜਾਣਾ। ਸਾਡੀ ਗਿਰਦਾਵਰੀ ਹੁੰਦੀ ਰਹੂਗੀ। ਵੀ ਵੀਹ ਹਜ਼ਾਰ ਰੁਪਏ ਜਿਹਨਾਂ ਦੀ ਕਣਕ ਡਿੱਗੀ ਹੈ ਜਾਂ ਨੁਕਸਾਨ ਹੋਇਆ, ਉਹਨਾਂ ਨੂੰ ਦੇਣਾ ਚਾਹੀਦਾ।
ਰਾਣਾ ਜੀ, ਡੇਰਾ ਸਿਆਸਤ ਫਿਰ ਗਰਮ ਆ ਪੰਜਾਬ ਦੇ ਵਿੱਚ। ਇੱਕ ਪਾਸੇ ਅ, ਭਗਵੰਤ ਮਾਨ ਅ, ਬੱਲਾ 'ਚ ਗਏ ਆ, ਦੂਜੇ ਪਾਸੇ ਰਕਸ਼ਾ ਮੰਤਰੀ ਜਿਹੜੇ ਆ ਉਹ ਅੰਮ੍ਰਿਤਸਰ ਇੱਕ ਡੇਰੇ 'ਚ ਗਏ ਆ। ਇਹ ਕਿੱਦਾਂ ਦੇਖਦੇ ਹੋ ਤੁਸੀਂ, ਇੰਚਾਰਜ ਵੀ ਹੋ?
ਦੇਖੋ ਗੱਲ ਗੱਲ ਇਹ ਆ, ਡੇਰੇ ਤੇ ਜਾਣਾ ਕੋਈ ਮਾੜੀ ਗੱਲ ਨਹੀਂ ਆ। ਇਹ ਪੋਲੀਟੀਕਲ ਪਾਰਟੀਆਂ ਪਹਿਲਾਂ ਵੀ ਜਾਂਦੀਆਂ, ਕੋਈ ਪਹਿਲੀ ਵਾਰ ਨਹੀਂ ਗਈਆਂ। ਜਿੱਥੇ ਤੇ ਪੱਚੀ ਕਰੋੜ ਰੁਪਏ ਦਾ ਗੱਲ ਹੈ ਨਾ, ਜਿਹੜਾ ਭਗਵੰਤ ਮਾਨ ਜੀ ਦੇ ਕੇ ਗਏ ਆ, ਸਾਡੇ ਵਿਕਰਮ ਚੌਧਰੀ ਨੇ ਪ੍ਰੈਸ ਕਾਨਫਰੰਸ ਕਰਕੇ ਵਿਦ ਫੈਕਟਸ ਐਂਡ ਫਿਗਰਸ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੱਤਾ ਹੈ, ਤੇ ਚੰਨੀ ਸਾਹਿਬ ਕਾਂਗਰਸ ਦੇ ਰਾਜ ਦਾ ਦਿੱਤਾ ਆ, ਉਹ ਤਾਂ ਵਾਪਸ ਮੰਗਾਇਆ, ਉਹੀ ਲਿਆ ਕੇ ਦੇ ਗਏ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.